ਅੱਜ ਤੀਹ ਹਜ਼ਾਰ ਤੋਂ ਜ਼ਿਆਦਾ ਹੜ੍ਹ ਪ੍ਰਭਾਵਿਤ ਜਿਹੜੇ ਘਰ ਜਿਨ੍ਹਾਂ ਦੇ ਢਹਿ ਗਏ, ਉਹਨਾਂ ਦੇ ਮੁਆਵਜ਼ੇ ਦੀ ਸ਼ੁਰੂਆਤ ਕਰਨ ਲੱਗੇ ਹਾਂ। ਤਿੰਨ ਸੌ ਸਤੱਤਰ ਕਰੋੜ ਤੋਂ ਜ਼ਿਆਦਾ ਪੈਸੇ ਪੰਜਾਬ ਸਰਕਾਰ ਵੱਲੋਂ ਇਹਨਾਂ ਘਰਾਂ ਨੂੰ ਬਣਾਉਣ ਵਾਸਤੇ ਜਾਰੀ ਕੀਤੇ ਜਾ ਰਹੇ ਨੇ। ਟੋਟਲ ਤੀਹ ਹਜ਼ਾਰ ਚੋਂ ਅੱਠ ਹਜ਼ਾਰ ਛਪੰਜਾ ਘਰ ਇਕੱਲੇ ਗੁਰਦਾਸਪੁਰ ਜ਼ਿਲ੍ਹੇ ਦੇ ਨੇ ਜਿਨ੍ਹਾਂ ਨੂੰ ਅੱਜ ਮੁਆਵਜ਼ਾ ਜਿਹੜਾ ਸ਼ੁਰੂ ਕਰ ਰਹੇ ਹਾਂ। ਸੱਤਰ ਹਜ਼ਾਰ ਪਹਿਲੀ ਕਿਸ਼ਤ, ਚਾਲੀ ਦੂਜੀ ਕਿਸ਼ਤ ਤੇ ਦਸ ਹਜ਼ਾਰ ਰੁਪਏ ਜਦੋਂ ਛੱਤ ਛੁੱਤ ਪੈ ਗਈ, ਹੋਰ ਕੋਈ ਛੋਟਾ ਮੋਟਾ ਕੰਮ ਰਹਿ ਜਾਂਦਾ ਹੁੰਦਾ, ਉਹਦੇ ਵਾਸਤੇ ਤਿੰਨ ਕਿਸ਼ਤਾਂ ਦੇ ਵਿੱਚ ਪੈਸੇ ਜਾ ਰਹੇ ਨੇ। ਚਾਰ ਪਸ਼ੂਆਂ ਵਾਸਤੇ ਸੱਠ ਹਜ਼ਾਰ ਤੋਂ ਪੈਂਹਠ ਹਜ਼ਾਰ, ਛੇ ਪਸ਼ੂਆਂ ਵਾਸਤੇ ਸਤਾਨਵੇਂ ਹਜ਼ਾਰ ਰੁਪਏ, ਇੱਕ ਲੱਖ ਤਰੇਹਠ ਹਜ਼ਾਰ ਇੱਕ ਸੌ ਚਾਲੀ ਤੋਂ ਲੈ ਕੇ ਦੋ ਲੱਖ ਸੱਠ ਹਜ਼ਾਰ ਇੱਕ ਸੌ ਚਾਲੀ ਰੁਪਏ ਤੱਕ ਦੀ ਸਹਾਇਤਾ ਜਿਹੜੀ ਹੈ ਰਾਸ਼ੀ ਸਰਕਾਰ ਵੱਲੋਂ ਦਿੱਤੀ ਜਾਊਗੀ ਜੀ। ਤੇ ਇਹਦੇ ਵਿੱਚ ਇਕੱਤੀ ਹਜ਼ਾਰ ਚਾਰ ਸੌ ਇਕੱਤੀ ਜਿਹੜੇ ਘਰ ਨੇ ਉਹ ਵਿੱਚ ਲੈ ਗਏ ਨੇ। ਜੇ ਕਿਸੇ ਗਰੀਬ ਦਾ ਘਰ ਪੈ ਰਿਹਾ, ਉਹਦੇ ਕੋਲੇ ਨਰੇਗਾ ਦਾ ਕਾਰਡ ਹੈ, ਤਾਂ ਉਹ ਆਪਦੇ ਘਰ ਦੇ ਵਿੱਚ ਆਪਦਾ ਘਰ ਪਾਉਣ ਵੇਲੇ ਹੀ ਜਦੋਂ ਕੰਮ ਕਰੂਗਾ, ਉਹਨੂੰ ਨੱਬੇ ਦਿਹਾੜੀਆਂ ਦਾ ਇਕੱਤੀ ਹਜ਼ਾਰ ਇੱਕ ਸੌ ਚਾਲੀ ਰੁਪਏ ਉਹਨੂੰ ਵੀ ਮਿਲਣਗੇ ਆਪਦਾ ਘਰ ਪਾਉਣ ਦੇ ਦਿਹਾੜੀ ਦੇ। ਨਾਲ ਨਾਲ ਗੈਸ ਸਿਲੰਡਰ ਵਾਸਤੇ, ਉੱਥੇ ਬਾਥਰੂਮ ਵਾਸਤੇ ਉਹ ਅਲੱਗ ਪੈਸੇ ਨੇ ਜੀ। ਬਾਰਾਂ ਹਜ਼ਾਰ ਰੁਪਈਆ ਹਰ ਘਰ ਦੇ ਵਿੱਚ ਬਾਥਰੂਮ ਵਾਸਤੇ ਅਲੱਗ ਹੈ। ਕੈਟਲ ਸ਼ੈੱਡ, ਪਸ਼ੂਆਂ ਦਾ ਬਾੜਾ ਕਹਿੰਦੇ ਨੇ, ਉਹਦੇ ਵਾਸਤੇ ਅਲੱਗ ਨੇ। ਸੋ ਅਸੀਂ ਸਾਰੀਆਂ ਸਕੀਮਾਂ ਜਿਹੜੀਆਂ ਨੇ ਤਿੰਨ ਸੌ ਛਿਆਲੀ ਰੁਪਏ ਦਿਹਾੜੀ ਦੇ ਹਿਸਾਬ ਨਾਲ ਨੱਬੇ ਦਿਹਾੜੀਆਂ ਦੇ ਇਕੱਤੀ ਹਜ਼ਾਰ ਇੱਕ ਸੌ ਚਾਲੀ ਰੁਪਈਆ ਆਪਦੇ ਘਰੇ ਆਪ ਘਰੇ ਕੰਮ ਕਰਨ ਦੇ ਪੈਸੇ ਉਹ ਵੀ ਵਿੱਚ ਐਡ ਹੋਣਗੇ ਜੀ। ਇਹ ਇੱਕ ਲੱਖ ਵੀਹ ਹਜ਼ਾਰ ਤੋਂ ਅੱਡ ਨੇ।